Hello and welcome, my dear students. ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਰਜੇ ਆਪਣੇ ਇਸ YouTube channel Meritorious Student Only ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਜੇ ਕਿ 8th class ਦੇ ਬੱਚਿਆਂ ਦਾ ਜਿਹੜਾ NMMS ਤੇ PSTSE ਦਾ ਐਗਜ਼ਾਮ ਹੈ ਔਰ 10th class ਦੇ ਬੱਚਿਆਂ ਦਾ ਜਿਹੜਾ PSTSE ਦਾ ਐਗਜ਼ਾਮ ਹੁੰਦਾ ਹੈ, ਉਹਦੀ ਰਜਿਸਟ੍ਰੇਸ਼ਨ ਕਦੋਂ ਸ਼ੁਰੂ ਹੋ ਰਹੀ ਹੈ, ਕਦੋਂ ਉਹਦੀ ਲਾਸਟ ਡੇਟ ਹੈ, ਤੁਸੀਂ ਕਿੱਥੇ ਜਾ ਕੇ ਇਸ ਐਗਜ਼ਾਮ ਦੇ ਲਈ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ, ਇਹਨਾਂ ਐਗਜ਼ਾਮ ਦਾ ਪੇਪਰ ਪੈਟਰਨ ਕੀ ਹੁੰਦਾ ਹੈ, ਤੁਹਾਨੂੰ ਕਿੱਥੇ ਦਾ ਸਿਲੇਬਸ ਆਏਗਾ, ਕੀ ਸਬਜੈਕਟ ਹੋਣਗੇ, ਹਰ ਇੱਕ ਚੀਜ਼ ਡਿਸਕਸ ਕਰਾਂਗੇ। ਬਸ ਤੁਸੀਂ ਵੀਡੀਓ ਦੇ ਵਿੱਚ ਲਾਸਟ ਤੱਕ ਜੁੜੇ ਰਹਿਣਾ। ਸਭ ਤੋਂ ਪਹਿਲਾਂ ਰਜੇ ਗੱਲ ਕਰਦੇ ਹਾਂ NMMS ਯਾਨੀ ਕਿ National Means cum Merit Scholarship Scheme and Punjab State Talent Search Examination class 8th 2023 registration ਦੇ ਬਾਰੇ। ਸੋ ਰਜੇ ਜੇ ਇਹਨਾਂ ਨੇ ਸਭ ਤੋਂ ਪਹਿਲਾਂ ਲਿਖਿਆ ਹੈ ਕਿ ਜਿਹੜਾ ਇਹ ਵਾਲਾ ਪੇਪਰ ਹੈ, ਕੇਵਲ ਸਰਕਾਰੀ ਸਕੂਲ, ਸਰਕਾਰੀ ਮਾਨਤਾ ਪ੍ਰਾਪਤ ਸਕੂਲ ਤੇ ਲੋਕਲ ਬਾਡੀਜ਼ ਦੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਬੱਚੇ ਨੇ, ਉਹੀ ਦੇ ਸਕਦੇ ਨੇ। ਔਰ ਫਸਟ ਪੁਆਇੰਟ ਦੇ ਵਿੱਚ ਰਜੇ ਇਹਨਾਂ ਨੇ ਕਿਹਾ ਹੈ ਕਿ NMMS ਤੇ PSTSE 8th class ਦੀ ਜਿਹੜੀ ਸਾਂਝੀ ਪ੍ਰੀਖਿਆ ਗਈ, ਉਹ ਫਰਵਰੀ 2024 ਦੇ ਵਿੱਚ ਲਈ ਜਾਣੀ ਹੈ। ਇਹ ਦੇ ਲਈ ਸੈਸ਼ਨ 2023-24 ਦੇ ਜਿਹੜੇ ਬੱਚੇ ਨੇ ਰਜੇ, ਉਹ 20/12/2023 ਤੋਂ 15 ਜਨਵਰੀ 2024 ਦੇ ਵਿਚਕਾਰ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਤੁਸੀਂ ਰਜਿਸਟ੍ਰੇਸ਼ਨ ਕਿੱਥੇ ਕਰਨੀ ਹੈ? ਸਿੱਖਿਆ ਵਿਭਾਗ ਦੇ ਈ ਪੰਜਾਬ ਪੋਰਟਲ www.epunjabschool.gov.in ਤੇ ਜਾ ਕੇ ਕਰਨੀ ਹੈ। ਹਾਲਾਂਕਿ ਇਹ ਸਾਰੀ ਰਿਸਪੌਂਸਿਬਿਲਿਟੀ ਆਪਣੀ ਸਕੂਲ ਟੀਚਰਸ ਦੀ ਹੁੰਦੀ ਹੈ, ਉਹ ਖੁਦ ਹੀ ਤੁਹਾਡੇ ਫਾਰਮ ਫਿਲ ਕਰਵਾ ਦੇਣਗੇ। ਅਦਰਵਾਈਜ਼ ਜਿਵੇਂ ਵੀ ਤੁਹਾਡੇ ਸਕੂਲ ਟੀਚਰਸ ਤੁਹਾਨੂੰ ਇਨਸਟਰਕਸ਼ਨਸ ਦੇਣਗੇ, ਉਸ ਤਰੀਕੇ ਨਾਲ ਤੁਸੀਂ ਪ੍ਰੋਸੀਡ ਕਰੋਗੇ। ਸੈਕਿੰਡ ਪੁਆਇੰਟ ਤੇ ਰਜੇ ਇਹਨਾਂ ਨੇ ਕਿਹਾ ਹੈ ਕਿ ਅਗਰ ਕੋਈ ਵੀ ਚੇਂਜਸ ਵਗੈਰਾ ਆਉਂਦੇ ਨੇ ਜਾਂ ਕੋਈ ਵੀ ਜਿਹੜੀ ਰੈਗੂਲਰ ਅਪਡੇਟ ਹੈ, ਉਹਦੇ ਲਈ ਤੁਸੀਂ ਇਹਨਾਂ ਦੀ ਜਿਹੜੀ ਵੈਬਸਾਈਟ ਹੈ ssapunjab.org, ਉਹ ਤੇ ਰੈਗੂਲਰ ਵਿਜ਼ਿਟ ਕਰਦੇ ਰਹਿਣਾ ਹੈ, ਜਾਂ ਫਿਰ ਤੁਸੀਂ ਇਸ ਤੋਂ ਸੌਖਾ ਕੰਮ ਕਰ ਸਕਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਜਿਹੜੀ ਵੀ ਅਪਡੇਟ ਹੈ ਨਾਲ ਦੀ ਨਾਲ ਮਿਲਦੀ ਰਹੇ। ਉਸ ਤੋਂ ਬਾਅਦ ਰਜੇ ਆਪਾਂ ਪੜ੍ਹਦੇ ਹਾਂ 10th class ਦੇ ਬੱਚਿਆਂ ਦਾ ਨੋਟੀਫਿਕੇਸ਼ਨ, ਬਟ 8th class ਵਾਲਿਆਂ ਨੇ ਕਿਤੇ ਜਾਣਾ ਨਹੀਂ, because last ਦੇ ਵਿੱਚ ਤੁਹਾਨੂੰ ਬਹੁਤ ਇੰਪੋਰਟੈਂਟ ਗੱਲਾਂ ਪਤਾ ਲੱਗਣਗੀਆਂ, ਜਾਂ ਫਿਰ 8th class ਦੇ ਬੱਚੇ ਡਾਇਰੈਕਟ ਵੀਡੀਓ ਸਕਿਪ ਕਰਕੇ ਲਾਸਟ ਪਾਰਟ ਤੇ ਥੋੜਾ ਚਲੇ ਜਾਓ। ਉਹ ਸੋ ਰਜੇ ਹੁਣ ਆਪਾਂ ਦੇਖਦੇ ਹਾਂ 10th class PSTSE। ਤੁਹਾਨੂੰ ਪਤਾ ਹੈ ਕਿ NMMS ਦਾ ਪੇਪਰ ਸਿਰਫ 8th class ਦੇ ਬੱਚਿਆਂ ਦਾ ਹੁੰਦਾ ਤੇ PSTSE ਦਾ ਜਿਹੜਾ ਪੇਪਰ ਹੈ, ਉਹ 8th class and 10th class ਦੋਵਾਂ ਦਾ ਹੁੰਦਾ ਹੈ। 10th class ਦੇ ਬੱਚਿਆਂ ਲਈ ਵੀ ਸੇਮ ਚੀਜ਼ ਕਹੀ ਗਈ ਹੈ ਕਿ ਤੁਹਾਡਾ ਜਿਹੜਾ ਪੇਪਰ ਹੈ ਫਰਵਰੀ 2024 ਦੇ ਵਿੱਚ ਹੋਏਗਾ ਔਰ ਇਹਦੇ ਲਈ ਜਿਹੜੀ ਰਜਿਸਟ੍ਰੇਸ਼ਨ ਹੈ, ਤੁਸੀਂ 20/12/2023 ਤੋਂ 15 ਜਨਵਰੀ 2024 ਦੇ ਵਿਚਕਾਰ ਕਰਵਾ ਸਕਦੇ ਹੋ। ਸੇਮ ਤੁਹਾਡੇ ਲਈ ਪੋਰਟਲ ਹੈ www.epunjabschool.gov.in। ਔਰ ਤੁਹਾਡੇ ਲਈ ਵੀ ਸੇਮ ਚੀਜ਼ ਹੈ ਕਿ ਤੁਸੀਂ ਇਹਦੇ 'ਚ ਕੋਈ ਵੀ ਬਦਲਾਅ ਹੁੰਦਾ ਹੈ, ਪ੍ਰੀਖਿਆ ਦੀ ਮਿਤੀ ਸੰਬੰਧੀ ਕੋਈ ਵੀ ਜਾਣਕਾਰੀ ਜਿਹੜੀ ਹੈਗੀ ਹੈ, ਉਹ ਤੁਹਾਨੂੰ ਇਸ ਵੈਬਸਾਈਟ ਤੇ ਮਿਲੇਗੀ ਜਾਂ ਫਿਰ ਸਾਡੇ ਚੈਨਲ ਤੇ ਮਿਲੇਗੀ, ਜੋ ਕਿ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਓਕੇ ਰਜੇ, ਸੋ ਹੁਣ ਗੱਲ ਕਰਦੇ ਹਾਂ ਥੋੜੀ ਜਿਹੀ ਇਹਦੀ ਤਿਆਰੀ ਦੇ ਬਾਰੇ। ਦੇਖੋ ਰਜੇ, ਤੁਹਾਨੂੰ ਸਾਫ਼-ਸਾਫ਼ ਪਤਾ ਚੱਲ ਗਿਆ ਕਿ ਤੁਹਾਡੇ ਜਿਹੜੇ ਪੇਪਰ ਨੇ, ਚਾਹੇ 8ਵੀਂ ਵਾਲੇ ਬੱਚੇ ਨੇ, ਚਾਹੇ 10ਵੀਂ ਵਾਲੇ ਬੱਚੇ ਨੇ, ਤੁਹਾਡਾ ਜਿਹੜਾ ਪੇਪਰ ਹੈ ਰਜੇ, ਉਹ ਫਰਵਰੀ ਦੇ ਵਿੱਚ ਹੋਏਗਾ ਔਰ ਫਰਵਰੀ ਦਾ ਹੀ ਟਾਈਮ ਪੀਰੀਅਡ ਹੁੰਦਾ ਜਦੋਂ ਤੁਹਾਡੇ ਜਿਹੜੇ ਹੈਗੇ ਆ ਫਾਈਨਲ ਪੇਪਰ ਵਗੈਰਾ ਔਰ ਪ੍ਰੀ ਬੋਰਡ ਚੱਲਣਗੇ। ਸੋ ਜੇ ਤੁਸੀਂ ਇਹ ਸੋਚ ਰਹੇ ਹੋ ਕਿ ਤੁਸੀਂ ਫਰਵਰੀ ਦੇ ਵਿੱਚ ਬਿਲਕੁਲ ਟਾਈਮ ਤੇ ਜਾ ਕੇ ਤਿਆਰੀ ਕਰ ਲਓਗੇ, ਤਾਂ ਤੁਸੀਂ ਬਹੁਤ ਗਲਤ ਸੋਚ ਰਹੇ ਹੋ, ਕਿਉਂਕਿ ਉਦੋਂ ਤੁਸੀਂ ਤਿਆਰੀ ਕਰਕੇ ਪੇਪਰ ਕਲੀਅਰ ਨਹੀਂ ਕਰ ਸਕਦੇ।
ਇਹਦੇ ਲਈ ਤੁਸੀਂ ਕੀ ਕਰਨਾ ਹੈ? ਰੋਜ਼ ਆਪਣੇ ਸਮੇਂ ਦੇ ਵਿੱਚੋਂ ਐਟਲੀਸਟ 1 ਘੰਟਾ ਕੱਢ ਕੇ ਇਹਨਾਂ ਪੇਪਰਾਂ ਦੀ ਤਿਆਰੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਰਜੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਤੁਹਾਡਾ ਇਹ ਪੇਪਰ ਹੈ ਨਾ, ਉਹ ਦੋ ਪਾਰਟਸ ਦੇ ਵਿੱਚ ਹੁੰਦਾ, ਠੀਕ ਹੈ? 8ਵੀਂ ਤੇ 10ਵੀਂ ਦੋਨਾਂ ਕਲਾਸਿਸ ਦੇ ਲਈ ਸੇਮ ਚੀਜ਼ ਚੱਲ ਰਹੀ ਹੈ, ਜਿੱਥੇ ਡਿਫਰੈਂਸ ਆਏਗਾ ਮੈਂ ਖੁਦ ਕਲੀਅਰ ਕਰਾਂਗੀ, ਠੀਕ ਹੈ? ਸੋ ਇਹ ਪੇਪਰ ਰਜੇ ਦੋ ਪਾਰਟਸ ਦੇ ਵਿੱਚ ਹੁੰਦਾ। ਇੱਕ ਹੁੰਦਾ ਮੈਟ ਦਾ ਪੇਪਰ, ਯਾਨੀ ਕਿ ਮਾਨਸਿਕ ਯੋਗਤਾ ਦਾ ਟੈਸਟ, ਔਰ ਦੂਸਰਾ ਹੁੰਦਾ ਰਜੇ ਸੈਟ। ਸੈਟ ਕੀ ਹੁੰਦਾ? ਜਿਹਦੇ 'ਚ ਤੁਹਾਡੇ ਵਿਸ਼ਿਆਂ ਦੀ ਜਾਣਕਾਰੀ ਚੈੱਕ ਕੀਤੀ ਜਾਂਦੀ ਹੈ। ਮੈਟ ਦੇ ਵਿੱਚ ਜਿਹਨੂੰ ਆਪਾਂ ਰੀਜ਼ਨਿੰਗ ਬੋਲਦੇ ਆ, ਉਹ ਵਾਲੇ ਸਵਾਲ ਆਉਂਦੇ ਨੇ, ਜਿਵੇਂ ਪੈਟਰਨ ਵਾਲੇ ਸਵਾਲ ਹੋ ਗਏ ਜਾਂ ਜਿਵੇਂ ਵਾਟਰ ਇਮੇਜ ਵਾਲੇ ਸਵਾਲ ਹੁੰਦੇ ਨੇ ਜਾਂ ਜਿਵੇਂ ਕੋਈ ਵੀ ਆਗੇ ਕਿ ਮਤਲਬ ਜਿਹੜੇ ਤੁਸੀਂ ਦੇਖੇ ਹੋਣਗੇ। ਜੇ ਪ੍ਰੀਵੀਅਸ ਈਅਰ ਦੇਖਿਆ ਤਾਂ ਜ਼ਰੂਰ ਦੇਖਿਓ, ਨਹੀਂ ਆਪਣੇ ਚੈਨਲ ਤੇ ਇਹਨਾਂ ਪੇਪਰਾਂ ਦੀ ਬਿਲਕੁਲ ਫ੍ਰੀ ਤਿਆਰੀ ਕਰਾਈ ਜਾਂਦੀ ਹੈ। ਈਵਨ ਦੋ ਚੈਪਟਰ ਆਪਣੇ ਕੰਪਲੀਟ ਹੋ ਚੁੱਕੇ ਨੇ, ਇੱਕ ਤਾਂ ਜਿਵੇਂ ਬਲੱਡ ਰਿਲੇਸ਼ਨ ਵਾਲਾ ਹੋ ਗਿਆ, ਇੱਕ ਐਨਾਲੋਗੀ। ਉਹ ਤੁਸੀਂ ਦੇਖਿਓ, ਤੁਹਾਨੂੰ ਆਈਡੀਆ ਵੀ ਮਿਲੇਗਾ ਔਰ ਤੁਹਾਨੂੰ ਇੰਟਰਸਟਿੰਗ ਵੀ ਲੱਗਣਗੇ ਉਹ ਟੌਪਿਕ। ਸੋ ਇਸ ਤਰੀਕੇ ਦੇ ਜਿਹੜੇ ਟੌਪਿਕ ਨੇ ਰਜੇ, ਉਹ ਮੈਟ ਵਾਲੇ ਪੋਰਸ਼ਨ 'ਚ ਪੁੱਛੇ ਜਾਂਦੇ ਆ, 90 ਸਵਾਲ ਆਉਂਦੇ ਨੇ, ਠੀਕ ਹੈ? ਔਰ ਹੁਣ ਥੋੜੀ ਜਿਹੀ ਸੈਟ ਬਾਰੇ ਗੱਲ ਕਰਦੇ ਹਾਂ। ਸੈਟ ਦੇ ਵਿੱਚ ਰਜੇ ਤੁਹਾਡੀ ਵਿਸ਼ਿਆਂ ਦੀ ਜਾਣਕਾਰੀ ਚੈੱਕ ਕੀਤੀ ਜਾਂਦੀ ਹੈ। ਇਹਦੇ ਵਿੱਚ ਤਿੰਨ ਸਬਜੈਕਟ ਆਉਂਦੇ ਨੇ ਰਜੇ। ਪਹਿਲਾ SST, ਯਾਨੀ ਕਿ ਸਮਾਜਿਕ ਸਿੱਖਿਆ, ਦੂਸਰਾ ਰਜੇ ਜਿਹੜਾ ਹੁੰਦਾ ਸਾਇੰਸ, ਠੀਕ ਹੈ, ਔਰ ਤੀਸਰਾ ਹੁੰਦਾ ਰਜੇ ਮੈਥਸ, ਯਾਨੀ ਕਿ ਹਿਸਾਬ, ਠੀਕ ਹੈ? ਹੁਣ ਧਿਆਨ ਨਾਲ ਸੁਣਿਓ, ਜਿਹੜੇ 8ਵੀਂ ਕਲਾਸ ਦੇ ਬੱਚੇ ਨੇ, ਉਹਨਾਂ ਨੇ 7ਵੀਂ ਤੇ 8ਵੀਂ ਕਲਾਸ ਦਾ ਜਿਹੜਾ ਸਿਲੇਬਸ ਹੈ ਉਹ ਕਵਰ ਕਰਨਾ ਹੁੰਦਾ, ਔਰ ਜਿਹੜੇ 10ਵੀਂ ਕਲਾਸ ਦੇ ਬੱਚੇ ਨੇ, ਉਹਨਾਂ ਨੇ 9ਵੀਂ ਤੇ 10ਵੀਂ ਕਲਾਸ ਦਾ ਸਿਲੇਬਸ ਕਵਰ ਕਰਨਾ ਹੁੰਦਾ। ਕਲੀਅਰ ਹੈ? ਹੁਣ ਰਜੇ ਜਿਹੜਾ ਤੁਹਾਡਾ ਇਹ ਪੇਪਰ ਹੈ, ਇਹ MCQ type ਹੁੰਦਾ। MCQ ਪਤਾ ਨਾ ਕਿ ਇੱਕ ਸਵਾਲ ਦੇ ਤਾ ਔਰ ਉਹਦੀਆਂ ਨਾਲ ਚਾਰ ਆਪਸ਼ਨਾਂ ਦੇ ਦਿੰਦੇ ਨੇ। ਆਪਾਂ ਨੇ ਜਿਹੜੇ ਆਪਾਂ ਨੂੰ OMR sheet ਮਿਲਦੀ ਹੈ, ਜਿਹਤੇ ਸਰਕਲ ਭਰ ਕੇ ਆਉਣੇ ਹੁੰਦੇ ਨੇ, ਉਹ ਵਾਲਾ ਪੇਪਰ ਹੁੰਦਾ ਇਹ, ਠੀਕ ਹੈ? ਸੋ ਇਹਦਾ ਮਤਲਬ ਤੁਸੀਂ ਥਿਊਰੀ ਨਹੀਂ ਪੜ੍ਹਨੀ, ਤੁਸੀਂ ਨੇ ਉਸ ਤਰੀਕੇ ਦੇ ਸਵਾਲ ਪੜ੍ਹਨੇ ਨੇ ਜਿਹੜੇ ਕਿ ਇੱਕ ਇੱਕ ਲਾਈਨਾਂ ਦੇ ਬਣ ਸਕਦੇ ਨੇ। ਹੁਣ ਤੁਸੀਂ ਇੰਨੀ ਮਿਹਨਤ ਆਪ ਤਾਂ ਕਰਨੋਂ ਰਹੇ, ਤੁਸੀਂ ਫਾਈਨਲ ਦੀ ਤਿਆਰੀ ਵੀ ਕਰਨੀ ਹੈ। ਸੋ ਬੇਝਿਜਕ ਹੋ ਕੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਸਾਡੇ ਤੇ ਟਰਸਟ ਕਰਕੇ ਸਾਡੇ ਨਾਲ ਚੱਲੋ। ਤੁਹਾਡਾ ਇਹ ਐਗਜ਼ਾਮ ਕਲੀਅਰ ਕਰਨ ਦੀ ਗਾਰੰਟੀ ਅਸੀਂ ਲੈਂਦੇ ਹਾਂ, ਅਗਰ ਤੁਸੀਂ ਪ੍ਰੋਪਰ ਤਰੀਕੇ ਨਾਲ ਸਾਡੇ ਕੋਲੋਂ ਪੜ੍ਹਦੇ ਹੋ ਤਾਂ। ਇਹਦੀਆਂ ਰਜੇ ਜਿਹੜਾ ਮੈਟ ਵਾਲਾ ਪੋਰਸ਼ਨ ਹੈ ਨਾ, ਉਹਦੀ ਆਲਰੇਡੀ ਪਲੇਲਿਸਟ ਚੱਲ ਰਹੀ ਹੈ। ਜਦੋਂ ਤੁਸੀਂ YouTube channel ਤੇ ਜਾਓਗੇ, ਤੁਹਾਨੂੰ ਇੱਕ ਪਲੇਲਿਸਟ ਦਿਖੇਗੀ, ਉਹ 'ਤੇ ਕਲਿੱਕ ਕਰੋਗੇ ਤਾਂ ਤਿੰਨ ਪਲੇਲਿਸਟਾਂ ਜਿਹੜੀਆਂ ਹੈਗੀਆਂ ਨੇ ਮੈਟ ਲਈ ਚੱਲ ਰਹੀਆਂ ਨੇ। 8ਵੀਂ ਕਲਾਸ ਤੇ 10ਵੀਂ ਕਲਾਸ ਦੋਨੇ ਬੱਚੇ ਜਿਹੜੇ ਹੈਗੇ ਆ ਸੇਮ ਪਲੇਲਿਸਟ ਦੇਖਣਗੇ, ਤੇ ਜਿਹੜਾ ਸੈਟ ਵਾਲਾ ਪੋਰਸ਼ਨ ਹੈ ਉਹਨੂੰ ਆਪਾਂ ਅਲੱਗ-ਅਲੱਗ ਡਿਟੇਲ 'ਚ ਕਰਾਂਗੇ, ਠੀਕ ਹੈ? ਸੋ ਰਜੇ ਬਾਕੀ ਤੁਹਾਡੇ ਲਈ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹ ਤੁਹਾਨੂੰ ਟਾਈਮ ਟੂ ਟਾਈਮ ਅਪਡੇਟ ਦਿੱਤੀ ਜਾਏਗੀ। ਬਾਕੀ ਆਲ ਦਾ ਬੈਸਟ ਇਹਨਾਂ ਪੇਪਰਾਂ ਦੇ ਲਈ ਵੀ, ਤੁਹਾਡੇ ਫਾਈਨਲ ਪੇਪਰਾਂ ਦੇ ਲਈ ਵੀ। ਦਸੰਬਰ ਦੇ ਵਿੱਚ ਜਿਹੜੀਆਂ ਤੁਹਾਨੂੰ ਛੁੱਟੀਆਂ ਆਉਣਗੀਆਂ ਠੰਡਾਂ ਦੀਆਂ, ਤਾਂ ਉਹਦੇ ਵਿੱਚ ਤੁਸੀਂ ਆਹੀ ਕੰਮ ਕਰਨਾ ਕਿ ਤੁਸੀਂ ਪੜ੍ਹਨਾ ਹੀ ਹੈ। ਸੋ ਜਿਹੜੇ ਬੱਚੇ ਪੜ੍ਹਨ ਵਾਲੇ ਹੁੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਇੰਜੋਏ ਨਹੀਂ ਕਰਨਾ, ਸਾਡੇ ਪੇਪਰ ਨੇੜੇ ਆ, ਅਸੀਂ ਉਹਦੇ ਲਈ ਪ੍ਰਿਪੇਅਰ ਕਰਨਾ। So all the best for your preparation ਰਜੇ। ਬਾਕੀ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਔਰ ਅਗਰ ਤੁਹਾਡੀ ਕੋਈ ਇਨਕੁਆਇਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਦੱਸੋ। ਜਦੋਂ ਹੀ ਆਪਣੇ ਕੋਲ ਟਾਈਮ ਹੋਇਆ, ਤੁਹਾਨੂੰ ਪ੍ਰੋਪਰ ਉਸ ਚੀਜ਼ ਦੀ ਡਿਟੇਲ ਦਿੱਤੀ ਜਾਏਗੀ। Thank you so much for watching this video and God bless you everyone.